ਇਸ ਵਕਤ ਦੀ ਵੱਡੀ ਖਬਰ ਹਰਿਆਣਾ ਚੋਂ ਆ ਰਹੀ ਹੈ, ਜਿਸ ਨੇ ਕਿ ਸਿਆਸੀ ਭੂਚਾਲ ਮਚਾ ਦਿੱਤਾ ਹੈ। ਦੱਸ ਦਈਏ ਕਿ ਬੀਜੇਪੀ ਵਿਧਾਇਕ ਦਲ ਦੀ ਬੈਠਕ ਵਿੱਚ ਸੂਬਾ ਸਕੱਤਰ nayab singh saini ਨੂੰ ਨਵਾਂ ਆਗੂ ਚੁਣ ਲਿਆ ਗਿਆ ਹੈ। ਵਿਧਾਇਕ ਦਲ ਦੀ ਬੈਠਕ ਹਰਿਆਣਾ ਵਿੱਚ ਬੀਜੇਪੀ ਅਤੇ ਜਨਨਾਇਕ ਜਨਤਾ ਪਾਰਟੀ ਦਾ ਗੱਠਜੋੜ ਟੁੱਟਣ ਅਤੇ ਮੁੱਖ ਮੰਤਰੀ manohar lal khattar ਦੇ ਅਸਤੀਫੇ ਦੇ ਬਾਅਦ ਹੋਈ ਸੀ। ਫੈਸਲੇ ਤੋਂ ਪਹਿਲਾਂ ਹੀ ਅਨਿਲ ਵਿਜ ਬੈਠਕ ਛੱਡ ਕੇ ਅਚਨਚੇਤ ਬਾਹਰ ਆ ਗਏ ਸਨ। ਸੂਤਰਾਂ ਨੇ ਦੱਸਿਆ ਕਿ ਆਗੂ ਦੇ ਨਾਮ ਨੂੰ ਲੈ ਕੇ ਵਿਜ ਸਹਿਮਤ ਨਹੀਂ ਹਨ। ਸ਼ਾਮ ਪੰਜ ਵਜੇ ਰਾਜ ਭਵਨ ਵਿੱਚ ਨਵੇਂ ਮੁੱਖ ਮੰਤਰੀ ਦਾ ਸਹੁੰ ਚੁੱਕ ਸਮਾਗਮ ਹੋਵੇਗਾ। ਦੂਜੇ ਪਾਸੇ ਵੱਡੀ ਖਬਰ ਇਹ ਵੀ ਦੱਸੀ ਜਾ ਰਹੀ ਹੈ ਕਿ ਡਿਪਟੀ ਸੀਐਮ ਦਾ ਅਹੁਦੇ ਤੇ ਜਾਟ ਚਿਹਰਾ ਖੇਡਿਆ ਜਾ ਸਕਦਾ ਹੈ। nayab singh saini Kurukshetra ਤੋਂ ਭਾਜਪਾ ਦੇ ਮੌਜੂਦਾ ਸੰਸਦ ਮੈਂਬਰ ਹਨ, ਮਨੋਹਰ ਲਾਲ ਦੇ ਕਰੀਬੀ ਵੀ ਹਨ। ਕੁਝ ਸਮੇਂ ਪਹਿਲਾਂ ਹੀ ਉਹਨਾਂ ਨੂੰ ਹਰਿਆਣਾ ਵਿੱਚ ਭਾਜਪਾ ਦਾ ਸਕੱਤਰ ਬਣਾਇਆ ਗਿਆ ਸੀ। ਇਸ ਵਿੱਚ ਜੇਜੇਪੀ ਲੀਡਰ ਦੁਸ਼ਯੰਤ ਚੌਟਾਲਾ ਨੇ ਦਿੱਲੀ ਵਿੱਚ ਆਪਣੇ ਵਿਧਾਇਕਾਂ ਨੂੰ ਸੱਦਿਆ ਹੈ। ਪੰਜ ਵਿਧਾਇਕ ਨਹੀਂ ਪਹੁੰਚੇ ਹਨ। ਦੱਸਿਆ ਜਾ ਰਿਹਾ ਹੈ ਕਿ ਇਹ ਸਾਰੇ ਭਾਜਪਾ ਦੇ ਸੰਪਰਕ ਵਿੱਚ ਆ ਗਏ ਹਨ। ਜੇਜੇਪੀ ਲੋਕ ਸਭਾ ਚੋਣਾਂ ਵਿੱਚ ਹਰਿਆਣਾ ਵਿੱਚ ਇੱਕ ਤੋਂ ਦੋ ਸੀਟ ਮੰਗ ਰਹੀ ਸੀ, ਜਦਕਿ ਬੀਜੇਪੀ ਦਾ ਕੇਂਦਰੀ ਸ਼ੀਰਸ਼ ਆਗੂ ਅਤੇ ਸੂਬਾ ਸੰਗਠਨ ਸਾਰੇ ਦਸ ਸੀਟਾਂ ਤੇ ਖੁਦ ਲੜਨ ਦੇ ਪੱਖ ਵਿੱਚ ਹੈ। ਇਹੀ ਗਠਬੰਧਨ ਟੁੱਟਣ ਦੀ ਮੁੱਖ ਵਜ੍ਹਾ ਰਹੀ। ਦੱਸ ਦਈਏ ਕਿ ਹਰਿਆਣਾ ਵਿੱਚ ਜੇਜੇਪੀ ਤੋਂ ਗਠਬੰਧਨ ਟੁੱਟਿਆ, ਲੇਕਿਨ ਬਹੁਮਤ ਭਾਜਪਾ ਦੇ ਕੋਲ ਹੀ ਹੈ। ਹਰਿਆਣਾ ਵਿੱਚ ਨੱਬੇ ਵਿਧਾਨ ਸਭਾ ਸੀਟਾਂ ਹਨ, ਜਿਨ੍ਹਾਂ ਵਿੱਚੋਂ ਭਾਜਪਾ ਦੇ ਖੁਦ ਦੇ ਇਕਤਾਲੀ ਐਮਐਲਏ ਹਨ, ਛੇ ਆਜ਼ਾਦ ਅਤੇ ਇੱਕ ਹਲੋਪਾ ਵਿਧਾਇਕ ਹੈ। ਉਹਨਾਂ ਨੇ ਵੀ ਬੀਜੇਪੀ ਨੂੰ ਸਮਰਥਨ ਦੇ ਦਿੱਤਾ ਹੈ, ਯਾਨੀ ਬੀਜੇਪੀ ਦੇ ਕੋਲੇ ਅੜਤਾਲੀ ਵਿਧਾਇਕ ਹਨ। ਬਹੁਮਤ ਦੇ ਲਈ ਛਿਆਲੀ ਸੀਟਾਂ ਹਨ। ਤਾਂ ਇਸ ਵੇਲੇ ਦੀ ਵੱਡੀ ਖਬਰ ਹਰਿਆਣਾ ਤੋਂ ਆ ਰਹੀ ਹੈ, ਜਿੱਥੇ ਕਿ ਸਿਆਸੀ ਬਵੰਡਰ ਮਚ ਚੁੱਕਿਆ ਹੈ, ਕਿਉਂਕਿ ਹਰਿਆਣਾ ਦੇ ਵਿੱਚ ਮੁੱਖ ਮੰਤਰੀ ਮਨੋਹਰ ਲਾਲ, ਹੁਣ ਮੁੱਖ ਮੰਤਰੀ ਉਹਨਾਂ ਨੂੰ ਨਹੀਂ ਕਿਹਾ ਜਾਏਗਾ, ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਨੇ ਅਸਤੀਫਾ ਦੇ ਦਿੱਤਾ ਸੀ। ਉਸ ਤੋਂ ਬਾਅਦ ਚੰਡੀਗੜ੍ਹ ਵਿੱਚ ਵਿਧਾਇਕ ਦਲ ਦੀ ਬੈਠਕ ਹੋਈ ਹੈ। ਬੈਠਕ ਵਿੱਚ ਸਹਿਮਤੀ ਬਣਾ ਲਈ ਗਈ ਹੈ ਕਿ nayab singh saini ਨੂੰ ਆਗੂ ਚੁਣ ਲਿਆ ਗਿਆ ਹੈ ਵਿਧਾਇਕ ਦਲ ਦਾ। ਤਾਂ ਹੁਣ nayab singh saini ਦੇ ਹੱਥ ਹਰਿਆਣਾ ਦੀ ਕਮਾਨ ਹੋਏਗੀ। ਵੱਡੀ ਖਬਰ ਹੈ। ਦਰਸ਼ਕ ਇਸ ਰਿਪੋਰਟ ਤੇ ਕੀ ਵਿਚਾਰ ਰੱਖਦੇ ਹਨ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।